ਸਤਿ ਸ਼੍ਰੀ ਅਕਾਲ ਦੋਸਤੋ, ਜਿਹੜਾ ਪਿੱਛੇ ਸਬਜ਼ੀ ਵੇਖਦੇ ਪਏ ਆ ਵੀ ਇਹ ਸਬਜ਼ੀ ਹੈਗੀ ਔਰਗੈਨਿਕ, ਤੇ ਮੁੰਡੇ ਕੋਲੇ ਜਿਹੜੀ ਜ਼ਮੀਨ ਆ ਵੀ ਸਿਰਫ ਚਾਰ ਕਨਾਲਾਂ, ਤੇ ਚਾਰ ਕਨਾਲਾਂ ਦੇ ਵਿੱਚੋਂ ਵੀ ਆਨੰਦ ਲੈਂਦਾ ਤੇ ਗਡੋਇਆਂ ਦੀ ਖਾਦ ਖੁਦ ਤਿਆਰ ਕਰਦਾ, ਤੇ ਤਿਆਰ ਕਰਕੇ ਤੇ ਚਾਰ ਕਨਾਲਾਂ ਦੇ ਵਿੱਚ ਹੀ ਬਈ ਸਬਜ਼ੀ ਆ ਜਿਹੜੀ ਇਹ ਲਾਈ ਹੋਈ ਆ। ਕੱਦੂ ਲੈਣ ਆਇਆ ਤੇ ਕੱਦੂ ਬਈ ਸਵਾਦ ਬਣਦੇ ਕੋਈ। ਤੇ ਆਜੋ ਫਿਰ ਕਰਦੇ ਆ ਗੱਲਬਾਤ, ਨਾਲੇ ਪੁੱਛਦੇ ਆ ਵੀਰ ਤੋਂ ਵੀ ਕੀ ਕੁਝ ਲਾਈ ਬੈਠਾ। ਯਾਰ ਗਿਣਤੀ ਕੋਈ ਨਹੀਂ, ਤੇ ਸਬਜ਼ੀ ਤੋੜ ਕੇ ਜਦੋਂ ਲੈ ਜਾਂਦਾ ਤੇ ਰੇਟ ਫਿਰ ਆਪਦੀ ਮਰਜ਼ੀ ਦਾ, ਕਿਉਂਕਿ ਔਰਗੈਨਿਕ ਹੈ। ਐਂ ਕਹਿ ਕੇ ਤਾਂ ਲੋੜ ਹੀ ਨਹੀਂ ਪੈਂਦੀ ਵੇਚਣੀ ਵੀ ਲੈ ਜਾਓ ਸੌਦਾ, ਘਰੋਂ ਹੀ ਸਾਰਾ ਕੁਝ ਆਪੇ ਲੈ ਜਾਂਦੇ ਲੋਕ। ਤੇ ਚਾਰ ਕਨਾਲਾਂ ਦੇ ਵਿੱਚੋਂ ਮੁੰਡੇ ਦੀ ਮਿਹਨਤ ਨੂੰ ਸਲਾਮ ਹੈ। ਆਜੋ ਫਿਰ ਕਰਦੇ ਹਾਂ ਆਪਾਂ ਗੱਲਬਾਤ ਤੇ ਤੁਹਾਨੂੰ ਦਿਖਾਉਣੇ ਆ ਵੀ ਦੱਸੂ ਦੱਸੂਗਾ ਵੀ ਆਪ ਸਾਰਾ ਕੁਝ ਵੀ ਕੀ ਕੀ ਲਾਈ ਬੈਠਾ ਮੈਂ। ਹਾਂ ਵੀ ਸ਼ੇਰਾ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ੍ਰੀ ਅਕਾਲ। ਅੱਛਾ, ਮੈਨੂੰ ਇੱਕ ਗੱਲ ਦੱਸ ਵੀ ਆਪਣੇ ਕੋਲੇ ਵਾਕਈ ਚਾਰ ਕਨਾਲਾਂ ਜ਼ਮੀਨ ਹੈ?
ਹਾਂਜੀ ਬਾਈ, ਚਾਰ ਕਨਾਲਾਂ।
ਚਾਰ ਕਨਾਲਾਂ, ਤੇ ਚਾਰ ਕਨਾਲਾਂ 'ਚ ਫਿਰ ਗਿਣਤੀ ਦੱਸ ਗਾੜੀ ਕਰਕੇ ਵੀ ਕੀ ਕੁਝ ਲਾਈ ਬੈਠਾ।
ਬਾਈ ਗਿਣਤੀ ਤੁਹਾਡੇ ਸਾਹਮਣੇ ਹੀ ਹੈ ਜੀ। ਇਹਦੇ ਵਿੱਚ ਆਪਣਾ ਕੱਦੂ, ਅੱਲਾ ਨੇ, ਦੋ ਤਰ੍ਹਾਂ ਦੀ ਮਿਰਚ ਹੈ ਜੀ, ਤੋਰੀ ਆ, ਤੇ ਪਿਆਜ਼ ਆ ਜੀ ਦੋ ਕਨਾਲਾਂ।
ਹਾਂ, ਹਾਂ, ਠੀਕ ਹੈ, ਠੀਕ ਹੈ, ਅੱਛਾ, ਠੀਕ ਹੈ,
ਪਿਆਜ਼ ਦੇ ਵਿੱਚ ਭਿੰਡੀ, ਤੇ ਲਸਣ ਸੀਗਾ, ਲਸਣ ਪੁੱਟ ਲਿਆ, ਫੁੱਲ ਗੋਭੀ, ਬੰਦ ਗੋਭੀ।
ਲਸਣ ਪੁੱਟ ਲਿਆ, ਨਹੀਂ ਅੱਛਾ, ਇਹ ਤੇ ਹੈ ਸਾਰੀ ਫਿਰ ਔਰਗੈਨਿਕ?
ਹਾਂਜੀ, ਔਰਗੈਨਿਕ ਹੈ।
ਅੱਛਾ, ਤੇ ਗਡੋਇਆਂ ਦੀ ਖਾਦ ਆਪ ਤਿਆਰ ਕਰਦਾ?
ਗਡੋਇਆਂ ਦੀ ਖਾਦ ਆਪਾਂ ਆਪ ਤਿਆਰ।
ਅੱਗੇ ਇੱਕ ਵਾਰੀ ਆਪਾਂ ਵੀਡੀਓ ਵੀ ਪਾਈ ਸੀ ਵੀ ਬਾਈ ਆਪ ਤਿਆਰ ਕਰਦਾ ਵੀਰ ਇਹ ਗਡੋਇਆਂ ਦੀ ਖਾਦ।
ਹਾਂਜੀ
ਤੇ ਰੇਟ ਫਿਰ ਆਪਦੀ ਮਰਜ਼ੀ ਦਾ?
ਹਾਂਜੀ, ਰੇਟ ਆਪਦੀ ਮਰਜ਼ੀ।
ਕੋਈ ਯਾਰ ਵਾਕਿਆ ਇਹ ਜਦੋਂ ਬਈ ਚੀਜ਼ ਕਿਸੇ ਨੇ ਲੈ ਕੇ ਜਾਣੀ ਹੈ ਤੇ ਔਰਗੈਨਿਕ ਮਿਲੇ ਤੇ ਫਿਰ ਅਗਲਾ ਕਹਿੰਦਾ ਕੋਈ ਗੱਲ ਨਹੀਂ ਯਾਰ, ਪੰਜ ਦਸ ਰੁਪਏ ਵੱਧ ਵੀ ਆਪਾਂ ਭਰ ਦਾਂਗੇ, ਕਿ ਨਹੀਂ?
ਹਾਂਜੀ
ਤੇ ਇਹ ਸਾਰਾ ਕੁਝ ਲਾਈ ਬੈਠਾ ਵਿੱਚ ਬਾਗ।
ਬਾਗ ਬਾਈ ਜੀ ਵਿੱਚ ਦੋਹਰਾ ਬਾਗ ਲੱਗਿਆ, ਡੇਜ਼ੀ ਦੇ ਵਿੱਚ ਅਮਰੂਦ ਲੱਗਿਆ ਆਪਣੇ।
ਠੀਕ ਹੈ।
ਹਾਂਜੀ।
ਤੇ ਬੱਸ ਵਾਲਾ ਵਿਚਾਰਾ ਹਾਰਨ ਮਾਰਨ।
ਆ ਡੇਜ਼ੀ ਦੋ ਸਾਲ ਹੋ ਗਏ ਬਾਗ ਲੱਗੇ ਨੂੰ, ਦੋ ਸਾਲ ਹੋ ਗਏ ਬਾਗ ਲੱਗੇ ਨੂੰ।
ਠੀਕ ਹੈ। ਹਾਂ,
ਤੇ ਆਹ ਦੇਖੋ ਐਤਕੀ ਬੂਟੇ ਤੇ ਫਰੂਟ, ਡੇਜ਼ੀ ਦਾ ਫਰੂਟ ਹੈ।
ਠੀਕ ਹੈ,
ਇਹ ਦੋ ਸਾਲ ਦਾ ਬੂਟਾ ਲਗਭਗ, ਤੇ ਇਹਦੇ ਤੇ ਜ਼ਿਆਦਾ ਦਸ ਤੋਂ ਬਾਰਾਂ ਦਾਣੇ ਫਰੂਟ ਹੈਗਾ।
ਠੀਕ ਹੈ।
ਤੇ ਉਹ ਪਿੱਛੇ ਹੋ ਗਏ ਆਪਣੇ ਅੱਠ ਕੁ ਮਹੀਨੇ ਅਮਰੂਦ ਲਾਏ ਨੂੰ, ਤੇ ਉਹਦੇ ਲਗਭਗ ਸਾਰੇ ਬੂਟਿਆਂ ਤੇ ਹੀ ਅਮਰੂਦ ਦੇ ਤੇ ਜਿਹੜਾ ਫਰੂਟ ਹੈਗਾ।
ਠੀਕ ਹੈ, ਠੀਕ ਹੈ।
ਤੇ ਖਾਦ ਵੀਰੇ ਆਪਾਂ ਆਪਦੀ ਔਰਗੈਨਿਕ, ਮਤਲਬ ਗਡੋਇਆਂ ਦੀ ਖਾਦ, ਗਡੋਏ ਪਾਏ ਹੋਏ ਆ।
ਠੀਕ ਹੈ।
ਤੇ ਤਿੰਨ ਕੁ ਮਹੀਨੇ ਬਾਅਦ।
ਕੋਈ ਸਪਰੇਅ ਨਹੀਂ ਕਰਦਾ ਕੁਛ ਵੀ?
ਨਾ ਜੀ, ਸਿਰਫ ਸਪਰੇਅ ਜਿੱਦਾਂ ਔਰਗੈਨਿਕ ਸਪਰੇਅ ਵੀ ਆਪਾਂ ਨਿੰਮ ਦੇ ਪੱਤੇ ਵਗੈਰਾ ਜਾਂ ਅੱਕ ਦੇ ਪੱਤੇ ਵਗੈਰਾ, ਉਹ ਉਹਦਾ ਘੋਲ ਤਿਆਰ ਕਰਕੇ ਸਪਰੇਅ ਕਰ ਦਈਦੀ ਆ।
ਅੱਛਾ, ਠੀਕ ਹੈ, ਠੀਕ ਹੈ।
ਤੇ ਮਿਰਚ ਨੂੰ ਜਿਵੇਂ ਪੱਤਾ ਮਰੋੜ ਵਾਸਤੇ ਖੱਟੀ ਲੱਸੀ, ਉਹਦੀ ਸਪਰੇਅ ਕਰ ਦਈਦੀ ਹੈ।
ਠੀਕ ਹੈ, ਅੱਛਾ ਬਾਈ, ਜੇ ਕੋਈ ਹੋਰ ਵੀ ਇਸ ਤਰ੍ਹਾਂ ਦਾ ਕੰਮ ਕਰਦਾ ਨਾ ਤਾਂ ਆਪਾਂ ਨੂੰ ਕਮੈਂਟ 'ਚ ਸੁਝਾਅ ਦੇ ਸਕਦਾ ਵੀ ਜੇ ਸਪਰੇਅ ਕਿਸੇ ਹੋਰ ਤਰ੍ਹਾਂ ਦੀ ਬੰਦਾ ਔਰਗੈਨਿਕ ਸਪਰੇਅ ਕੋਈ ਤਿਆਰ ਕਰਦਾ ਤਾਂ ਸਾਨੂੰ ਦੱਸ ਸਕਦਾ, ਅਸੀਂ ਤਿਆਰ ਕਰਕੇ ਸਪਰੇਅ ਔਰਗੈਨਿਕ ਹੋਵੇ।
ਹਾਂਜੀ
ਠੀਕ ਹੈ ਕਿ ਨਹੀਂ?
ਹਾਂ, ਤੇ ਬਾਕੀ ਬਾਈ ਵਾਕਿਆ ਹੀ ਮੰਨਣ ਵਾਲੀ ਚੀਜ਼ ਹੈ। ਤੇ ਕੱਦੂ ਲੈ ਕੇ ਚੱਲੇ ਆ, ਤੇ ਕੱਦੂ ਬੜੇ ਸਵਾਦ ਬਣਦੇ ਆ। ਬਾਕੀ ਸਬਜ਼ੀ ਸਾਰੀ ਬਾਈ ਗੋਭੀ ਲਾਈ ਬੈਠਾ, ਮਿਰਚਾਂ, ਸਾਰਾ ਕੁਝ ਹੈਗਾ। ਤੇ ਜੇ ਆਪਾਂ ਨੂੰ ਵੀਰ ਦਾ ਜਿਹੜਾ ਕੰਮ ਆ, ਮਿਹਨਤ ਆ, ਆਪਾਂ ਚੰਗੀ ਲੱਗੀ ਤੁਹਾਨੂੰ, ਤਾਂ ਇਹਨੂੰ ਇੱਕ ਵਾਰੀ ਸ਼ੇਅਰ ਜ਼ਰੂਰ ਕਰਿਆ ਜੀ ਵੀਡੀਓ ਨੂੰ, ਤੇ ਪਿਆਰਾ ਜਿਹਾ ਇੱਕ ਕਮੈਂਟ ਜ਼ਰੂਰ ਕਰਿਆ ਜੀ। ਲਓ ਵੀ ਦੋਸਤੋ, ਤੇ ਪਿਆਜ਼ ਵੇਖ ਲਓ, ਵੇਖੋ ਪਿਆਜ਼ ਫਿਰ ਲੱਗਿਆ ਹੋਇਆ। ਤੇ ਪਿਆਜ਼ ਆਪਾਂ ਇਹਨੂੰ ਕਿਹਾ ਵੀ ਆਪਾਂ ਨੂੰ ਪਿਆਜ਼ ਜ਼ਰੂਰ ਦੇ ਦੀ।
ਆ ਵੇਖ ਭਿੰਡੀ ਇੱਧਰ ਭਿੰਡੀ, ਇੱਥੋਂ ਪਿਆਜ਼ ਪੁੱਟ ਲਿਆ।
ਹਾਂ, ਤੇ ਤਰੀਕਾ ਬੜਾ ਯਾਰ ਵੀ ਮਤਲਬ ਆ ਦੇਖੋ, ਭਿੰਡੀ ਦੀਆਂ ਚਾਰ ਲਾਈਨਾਂ ਭਿੰਡੀ ਦੀਆਂ ਲਾਤੀਆਂ ਤਾਂ ਅੱਠ ਲਾਈਨਾਂ, ਤਾਂ ਬਸ ਭਿੰਡੀ ਤਿਆਰ ਹੋ ਚੱਲੀ ਹੈ ਜਾਂ ਤੋਂ ਲਾਹ ਦੀ ਇਹ। ਆ ਦੇਖੋ, ਤੇ ਅਮਰੂਦ ਆ ਬੂਟੇ, ਸਾਰਾ ਕੁਝ ਬਹੁਤ ਵਧੀਆ ਯਾਰ। ਕਹਿੰਦੇ ਆ ਵੀ ਜਿਹਨੇ ਮਿਹਨਤ ਕਰਨੀ ਵੇਲੇ ਜੇ ਆਪਣੇ ਕੋਲ ਜ਼ਿਆਦਾ ਹੋਵੇ ਤਾਂ ਫਿਰ ਤਾਂ ਨਜ਼ਾਰਾ ਹੀ ਆ ਜੇ, ਹਨਾ। ਚਲੋ ਮਾਲਕ ਮਿਹਰ ਕਰੇ ਕਦੇ।
ਹਾਂਜੀ ਹਾਂਜੀ।
ਠੀਕ ਹੈ।
ਆ ਪਿਆਜ਼ ਪੁੱਟਿਆ ਪਿਆ, ਬਸ ਪਿਆਜ਼ ਦੀ ਕਟਾਈ ਚੱਲ ਰਹੀ ਹੈ।
ਹਾਂ, ਦਿਖਾਉਣੇ ਤੁਹਾਨੂੰ ਪਿਆਜ਼ ਤੇ ਔਰਗੈਨਿਕ ਪਿਆਜ਼ ਆਪਾਂ ਵੇਚਣਾ ਵੀ ਹੈ।
ਪਿਆਜ਼ ਬਾਈ ਜੀ ਵੇਚਣਾ ਹੀ ਆ, ਵੇਚਣ ਵਾਸਤੇ ਹੀ ਲਾਇਆ ਦੋ ਕਨਾਲ।
ਠੀਕ ਹੈ। ਲਓ ਜੀ, ਇਹ ਅਜੇ ਲੈ ਕੇ ਚੱਲਿਆ, ਪੱਟਿਆ ਜਾਊਗਾ ਸਾਰਾ, ਫਿਰ ਸਾਫ਼ ਕਰੂਗਾ। ਹਾਂ, ਲਓ ਠੀਕ ਹੈ। ਇਹ ਹੈ ਅੱਲਾ, ਆ ਦੇਖ ਲਓ। ਤੇ ਉਧਰ ਤੁਹਾਨੂੰ ਦਿਖਾ ਦਿੰਨੇ ਆ ਕੱਦੂ।
ਇੱਧਰ ਇੱਧਰ ਪਿਆ ਪਿਆ।
ਇਹ ਆ ਦੇਖੋ, ਕਿਉਂ ਤੇ ਬਣਦੀ ਗੱਲ।